18000 ਹੋ ਗਿਆ ਜਿੰਨੇ ਦੇ ਨਾ ਯਾਰ। ਫੜ ਜਾਓ 18 ਦੇ ਹੋ ਗਏ, ਪੈਸੇ ਫੜ ਲੈ। ਵਜਨ ਹੈਗਾ ਟਾਈਮ ਹੈ, ਵਜਨ ਵਜਨ ਦਿੰਦਾ ਨੀ ਉਹਨੂੰ ਨਾ ਬਈ, ਹੁਣ ਪੱਕਾ ਮੁੱਲ ਲਾਦਾ ਲੈ। ਹੁਣ ਲੈ, ਹੁਣ ਤੇਰਾ ਫਰੀ ਯਾਰ। ਉਹ ਵਧੀਆ ਰਹੇਗਾ ਹੁਣ ਸਾਨੂੰ 18 ਲਾਦਾ ਕਿਆ ਲੈ ਜਾਣਗੇ ਜੇ ਪਾ ਜਾਣਗੇ ਯਾਰ। ਇਹਨਾਂ ਵਜਨ ਕਿੱਥਾਂ ਕਰ ਰੱਖਿਆ ਇੱਕ ਦਾ ਦੀ ਯਾਰ, ਇੱਕ ਆਪ ਦੀ।
ਕਹਾ ਵੇ
ਉਹ ਜੇ ਜਿਹੇ ਵਜਨ ਉਸ ਹਿਸਾਬ ਨਾਲ ਪੈਸੇ ਲੱਗ ਗਏ ਯਾਰ। ਜਿਹਨੂੰ 1000 ਰੁਪਏ ਬਚਿਆ ਨਾ, ਫਿਰ ਫਾਇਦਾ ਕੀ ਹੋਇਆ ਯਾਰ?
बस इतने का जी 16 किलो से ज्यादा नहीं है वहाँ से का 16 किलो से 8000 8 किलो 16 मैल है, चलो मैंने 6 ਨੂੰ ਵੀ ਪਿੱਛੇ ਤਬ ਜਾ ਕੇ 18,000।
ਉਹ ਚੱਲ ਆਏ ਵੀ ਯਾਰ ਦੋ ਪੈਸੇ ਇਹ ਨਹੀਂ ਪਤਾ ਲੈ ਜਾਣ ਜਦ
20 ਦੇ ਪੈ ਜਾਣਗੇ, 18 ਦੇ ਲੈ ਕੇ 20 ਦੇ ਨਾਲ ਦੀ ਨਾਲ ਪੈਣਗੇ ਰੱਸਾ ਫੜਨ ਸਾਰੇ।
ਹੂੰ ਹੂੰ ਪੂਰੇ ਹੀ ਦੇ ਦੇਣਗੇ,
ਹਾਂ।
ਵਜੇ ਨਾ ਵਜੇ, ਤੇਰੀ ਗੱਲ ਕਰਾਂ, ਮੈਂ ਤੈਨੂੰ ਕਿਹਾ ਕਦੋਂ ਕਿਹਾ ਵੀ ਲੈ ਤੂੰ।
ਦੂਜਾ ਸਾਲਾ ਹਲੇ ਵਿਕ ਜਾਂਦਾ।
ਉਹ ਠੀਕ ਲੱਗਾ ਭਾਈ ਜੀ, 18,000 ਦੁੱਖ ਕਰਾਓ, ਇਹਨਾਂ ਨੇ ਕਰਾ ਸੌਦਾ।
ਥੋੜਾ ਜਿਹਾ ਤਾਂ ਹੈਗਾ ਉਹ।
18,000 ਨਾ 100 ਖਾ ਕੇ ਮਾਲ ਨਹੀਂ ਮਿਲਦਾ ਕਾਕੇ।
ਪੂਰੇ ਕਰੋ ਹੱਥ ਕਰ ਯਾਰ।
ਵਜਨ ਦੇ ਹਿਸਾਬ ਨਾਲ ਹੀ ਵਿਕੂ, ਵਿਕਣਾ ਵੀ ਹੈ।
ਕਰੀ ਕਰੀਏ ਬੋਣੀ, ਆਹ ਹੱਥ ਕਰ ਸ਼ੇਰਾ ਮਾਰ ਕਰ ਦੇ ਇੱਕ ਪੈਸੇ ਮੋੜ ਦੀ ਯਾਰ।
ਜਰਾ ਜੀਬ ਲਾਈ ਆ, ਜੀਬ ਨਾਲ ਗੱਲ ਕਰ ਲੋਗਾ।
ਨਹੀਂ ਯਾਰ।
ਹਾਂ, ਦੱਸ ਦੇ।
ਬੜਾ ਰੁੱਖੇ ਬੰਦੀ ਵੜਦੇ, ਖੱਪਾਂ ਨੀ ਕੀ ਖਾ ਕੇ ਆਇਆ ਯਾਰ। ਡਾਂਗ ਮਾਰ ਮੇਰੇ ਮੱਥੇ 'ਚ।
ਐਵੇਂ ਮਾਰਾਂ ਜਾ ਕੇ ਉੱਥੇ ਫੜਾ ਦੇਗਾ।
ਨਾ ਨਹੀਂ ਫੜਾਉਂਦਾ ਨਹੀਂ ਹੈਗਾ ਯਾਰ।
ਨਾ ਯਾਰ,
ਇਹ ਵੀ ਬਾਤ ਹੈ।
ਐਸਾ ਕਹਿੰਦੇ ਤੇ ਗੁਣ ਵੀ ਕਰਦਾ।
ਇਹ ਵੀ ਐਂ ਕਹਿੰਦਾ ਪੈਸੇ ਨੂੰ ਦੇ ਜਾਂਦਾ, ਡਾਂਗ ਮਾਰੇ ਮੈਂ ਵਾਪਸ ਲੈ ਲਾ।
ਨਹੀਂ ਤਾਂ ਉਹ ਕਹਿੰਦਾ ਆ ਫੜ।
ਕਿੰਨੇ ਲਾਉਣੇ?
ਜਦ ਨੂੰ ਮੈਂ 18 ਦਾ ਲਾਦਾ ਯਾਰ।
चल ऐ कर यार, ऐ कर, ऐ कर, मैं भी कर, बिट्टू करा दे, लिखाई करा दूंगा, चल ले हटा दोगे।
ਯਾਰ ਫਿਰ ਫਾਇਦਾ ਕੀ 500 ਰੁਪਏ ਲਿਖਾਈ ਦਾ?
ਚੱਲ ਠੀਕ ਹੈ, ਜਰਾ ਕਰ ਲੈਂਦੇ ਫਿਰ ਯਾਰ, ਜਰਾ ਕਰ ਲੈ, ਫੜ ਯਾਰ।
500 ਦਾ ਲਿਖਾਈ ਦਾ ਲੱਗੂਗਾ ਫਿਰ।
ਚੱਲ ਫਿਰ ਉਹ ਲੱਗੂਗੀ ਹੁਣ।
ਇਹ ਦੇ ਦੇ ਦੇ
ਲੈ ਫੜ, ਲੈ ਲੈ।
22,000 ਦੇ ਲੈ ਜਾ।
ਯਾਰ ਹੁਣ
ਯਾਰ ਇਹ ਵੇਚਦਾ ਨਹੀਂ ਇਹ।
ਇਹ ਯਾਰ ਮੱਥਾ ਬੜਾ ਮਾਰਨਾ ਬੰਦਾ।
ਲਿਖਾਈ ਕਿੰਨਾ ਆਉਂਦਾ?
ਤੇਰੇ ਸਾਡੇ ਦਾ ਵਿਕੇ ਹੁਣ।
11 11 ਦੇਖ ਤਾਂ ਸੀ ਬੱਕਰੇ ਕਹੇ ਨੇ।
ਉਹ ਮੈਂ ਕਹਿੰਦਾ ਮੈਂ ਦੇਖੀ ਜਾਂਦਾ।
ਤੁਸੀਂ ਝਾਕਦੇ ਨਹੀਂ, ਪੈਸੇ ਪੈਸੇ ਦੇਖੀ ਜਾਂਦੇ ਵੀ ਆਹ 500 ਹੋਰ ਨਿਕਲ ਗਿਆ, 500 ਹੋਰ ਨਿਕਲ ਗਿਆ।
ਚਲੋ ਭਾਈ ਕੋਈ ਨਹੀਂ ਪੁੱਤ।
ਨਿਊਜ਼ ਜਿੰਦਾ ਲਾਇਆ ਹੋਇਆ।
ਹੂੰ ਉਹ ਨੌਲਜ ਦਾ ਲੱਗਾ ਕੋਈ।
ਇਹ ਹੋ ਗਿਆ ਮਤਲਬ ਵੀ
ਸਾਡੇ ਦੇ ਵੀ ਲਾ ਕੇ ਇੱਕ ਦਿਨ ਨੌਲਜ ਦਾ ਜਿਹੜਾ ਜਿਹੜਾ ਕੰਮ ਲਾਈਵ ਕੱਟ ਹੋਵੇ।
ਚ ਹੋ ਗਿਆ ਸੌਦਾ।
ਫੜ ਕੇ ਜਾਣਗੇ।
ਫਸਾ ਲਾਂਗੇ ਮੁਰਗੀ ਬੇਫਿਕਰ, ਸਾਡੇ ਪਲੰਜੇ ਜੋ ਨਿਕਲ ਜਾਏ।
ਲਓ ਵੀ ਆ ਬੱਕਰੀਆਂ ਬਰਬਰੀਆਂ 19,000 ਦਾ ਹੋ ਗਿਆ ਸੌਦਾ ਬੱਕਰਿਆਂ ਦਾ। ਆ ਬੱਕਰਾ ਬਈ।
ਕਹਾ
1900, 1900 ਦੇ 400।
ਦਸ ਵੀ ਤੇਰਾ ਘੱਟਾ 20 ਬਾਲਾ ਹੈ। ਦੋਨੇ ਦੂਰ ਫਿਰਦੇ ਹੋ, ਦੋਨੇ ਮਾਰਦੇ ਲਵੇ ਖੜੋ।
ਲਵੇ ਖੜਿਆ ਮੰਦ ਗਾਹਾਂ ਨੂੰ ਇਹਦੇ।
ਸਾਹਮਣੇ ਆ ਕੇ ਨਾ।
ਉਹ ਤਾਂ ਕਿਤੇ ਯਾਰ ਸੌਦਾ ਹੀ ਹੁੰਦਾ ਹੈਗਾ
ਨਹੀਂ, ਫਿਰ ਐਂ ਤਾਂ ਹੁਣ ਯਾਰ ਚੰਗੀ ਮਾੜੀ ਵਿੱਚ ਹੀ ਜਾਂਦੀ, ਉਹਦਾ ਫਿਰ ਹੁਣ ਜਦੋਂ ਥੋੜਾ ਹੋ ਗਿਆ।
ਅੱਜ ਆਪਣੇ ਉਂਗਲ ਕੋਈ ਦਾ ਸਰ ਤਾਂ ਹੈ ਨਹੀਂ।
ਸਾਰੀਆਂ
ਇਹ ਵੀ ਵੱਡੀ ਹੈਗਾ ਬੱਕਰੀ, ਇਹ ਬੱਚੇ ਕਹਿੰਦਾ
ਇਹਦੇ ਮਗਰ ਦੋ ਬੱਚੇ ਨੇ ਪੱਟ ਮਗਰ, ਇਹ ਵੀ ਕੱਢ ਦੇ।
ਆਹ ਬੱਟ ਗੱਭਣਾ, ਇਹ ਸਿੰਗਰੇ ਥੋੜੀ ਕਰੀ।
ਸਿੰਘ ਰਾਮ ਹੈ। ਸਾਰੀ ਪਾ ਲਾ ਕਿਸੇ ਭਾਵ ਯਾਰ, ਪਾ ਯਾਰ।
ਉਹ ਮੋੜੀ ਲਵੀ।
ਨੌ।
ਪੰਜ ਬੱਚੇ ਨੇ।
ਪੰਜ ਮੇਮਣੇ।
ਫਿਰ ਦੜੇ ਵਾਲਾ ਮੁੱਲ 10,000 ਤੂੰ।
ਵਾਲਾ ਹੀ ਦੱਸਿਆ।
ਉਹ ਤਾਂ ਧਾਰਾਂ ਵਾਲਾ ਮੁੱਲ ਕਰੀ ਖੜਾ ਵੀ ਸਾਲ ਨੂੰ ਪੈਸੇ ਲੈ ਲਈ ਭਾਈ, 20 20 ਦੇ
ਘਰ ਵਾਲਾ ਨਹੀਂ ਕਰਿਆ ਹੈਗਾ, ਘਰ ਵਾਲਾ ਦੁਬਾਰੇ ਕਰ।
ਲੈ ਦੁਬਾਰੇ ਕੀ ਕਰਦਾ ਵੀ ਸਾਲ ਨੂੰ ਪੈਸੇ ਲੈ ਲਈ ਲੈ ਜਾ।
ਨਵੀਆਂ ਬੱਕਰੀਆਂ ਨੂੰ ਕੋਈ ਪੱਕੀ ਨਹੀਂ ਟੱਕੀ ਮੈਂ ਹੋਊ ਵੀ ਅਗਲਾ ਚਾਰ ਪੱਕੀਆਂ ਧੱਕਦਾ ਵਿੱਚ ਫਿਰ ਵੀ ਆ। 20 ਵੀ ਮੰਗੇ।
ਇਹ ਬਣ ਗਿਆ ਇੱਕ ਘੱਟ 20,000 ਘੱਟ 2 ਲੱਖ ਬਣ ਗਿਆ ਬਾਈ।
ਹਾਂ, ਉਹ ਤਾਂ ਬਣੂਗਾ ਯਾਰ। ਉਹ ਤਾਂ ਅਗਲਾ ਆਪੇ ਜੋੜ ਦੂ ਉਹਦੀ ਇਹ ਜੋੜ ਦੂ।
ਮੈਂ ਜੋੜ ਲਿਆ 20 ਨੂੰ ਜੇ 10 ਹੁੰਦੇ ਪੂਰਾ 2 ਲੱਖ ਬਣ ਜਾਂਦਾ।
ਤਾਂ ਦੋ ਹੀ ਦੇ ਜਰੇ ਇੰਨੇ ਪੈਸੇ ਲਾ ਕੇ ਪਟਾਂਗੇ ਕੰਮੀ।
ਦੋ ਕਾ ਦੋ ਲੈ ਲਾ, ਕਾਹਨੂੰ ਫਾਹਾ ਲੈਣਾ ਹੈ?
ਮੱਛਰ ਖਾ ਦੂ ਬਾਕੀ ਤੇਰੇ ਵਰਗੇ ਤਾਂ ਵਿਆਜੂ ਕਰਾਂਗੇ, ਫਾਇਦਾ ਕੀ ਹੈ?
ਨਾ ਵਿਆਜੂ ਦਾ ਕਾਹਨੂੰ ਫੜਨਾ ਕਰ ਕਰਾਏਗਾ ਆਪਦੇ ਵਿੱਚ ਚੰਗੀ ਆ। ਆ ਦੋਨੀ ਲੈ ਜਾ।
ਆਪਦੀ ਹੈਸੀਅਤ ਮੁਤਾਬਕ ਲੈ। ਹਾਂ, ਪੈਰ ਦੇਖ ਕੇ ਤੇਰੇ ਯਾਰ ਫਾਇਦਾ ਕੀ ਹੈ?
ਹਾਂ, ਐ ਤਾਂ ਭਾਂ ਦਾ ਫਿਰ ਗੁੰਜਾਇਸ਼ ਹੈ।
ਗੁੰਜਾਇਸ਼ ਤਾਂ ਹੈਗੀ ਫਿਰ।
ਗੱਲ ਕਰਾਂ ਵੀ ਇਹਨੇ ਆਪਦਾ ਮਾਲ ਵੇਚਿਆ ਖਾਸਾ।
ਚਲੋ ਉਹ ਤਾਂ ਜਗ
ਇਹ ਤਾਂ ਸਿੱਟ ਕੇ ਲੁੱਟ ਪਾਉਣ ਦੇ ਸੀ, ਉਹਦੀ ਵਿਕ ਜਾਂਦੇ ਜੇ ਇਹਨਾਂ ਖੜਦੀਆਂ ਨਹੀਂ ਸੀ।
ਉਹ ਤਾਂ ਗੱਡੀਆਂ ਵਾਲੀ ਸਾਰੀਆਂ ਲੈ ਗਏ ਭਾਂ ਦੇ ਮਿੰਟ 'ਚ ਹੀ।
ਵਧੀਆ।
ਅਸੀਂ ਕਹਿੰਦਾ ਦੇ ਦਿਓ ਕਿਹੜਾ
ਹੈ ਕੁਰਬਾਨੀ ਵਾਲੇ ਦੀਆਂ ਉਹ ਦੂਜੀਆਂ ਦੀਆਂ।
ਕੁਰਬਾਨੀ ਵਾਲਾ ਮੁੱਲ ਵੀ।
ਦੇ ਦਿਓ ਕਿਹੜਾ ਦਿੰਦੇ ਆ।
ਦਸ ਫਿਰ ਦੋਨੇ ਪਾ ਦੇ ਆ ਯਾਰ।
10 ਤਾਂ ਯਾਰ।
ਤੂੰ ਲਾ ਦੇ ਪੱਕਾ ਜਿਹਾ ਲਾ ਓਏ। ਤੇਰਾ 25 25 ਤੇਰਾ ਘੱਟ ਆ ਬਾਈ। 25 ਦਾ ਤਾਂ 12.5 ਵਾਰੀ ਬਣਿਆ।
ਚੱਲ 13 ਦੀ ਲੈ ਜੰਨੇ।
ਤੇਰਾ ਬਾਅਦ ਵੇ ਹੋਣੇ ਨੇ।
14 ਦੀਆਂ ਕਰ ਲਾ ਹੋਰ ਕੀ।
ਪੂਰਾ 30 ਦੀਆਂ ਬੱਕਰੀਆਂ ਪਾ ਯਾਰ, ਛੱਡ ਪਰ ਯਾਰ।
ਹਾਂ, 15 15 ਦੇ ਪਾ ਦੇ ਜੇ ਪਾਉਣੀ ਨਹੀਂ, ਤੇਰੀ ਮਰਜ਼ੀ।
ਇਹਨਾਂ ਦਾ ਬੱਚਾ ਹੋ ਗਿਆ ਨਹੀਂ।
ਨਾ, ਕੁਛ ਨਹੀਂ। ਆਹ ਫੰਡਰਾ ਜਾਵਾਂ, ਉਹ ਗੱਭਣਾ ਬੱਕਰੀ।
ਇਹ ਜਮਾ ਫੰਡਰਾ ਜ਼ੀਰੋ ਯਾਰ।
ਇਹਦਾ ਘਰ।
ਕਹ ਸਾਈ ਨਹੀਂ ਕੱਢਦਾ ਭਾਵੇਂ, ਪਤਾ ਨਹੀਂ ਕੀ ਹੋਇਆ, ਸਾਈ ਦਾ ਕੱਢਦਾ ਮੈਂ ਲੈ ਕੇ ਭਾਜੂ।
ਤੂੰ ਐ ਕਰ ਦੇਂਗਾ ਮੈਂ।
ਉਹ ਨਹੀਂ ਕਰਦਾ, ਉਹ ਨਹੀਂ ਕਰਦਾ ਭੈਣ ਦਾ ਨਹੀਂ ਮੈਂ ਕਰੀ ਮੇਰੇ ਘਰ ਪਾ ਦੀ ਯਾਰ। ਹੱਥ ਕੱਢ ਰੱਖੇਗਾ।
ਕੰਮ ਕਰੀਏ।
ਹੋਰ ਤੂੰ ਤੇਰਾ ਇੱਕੋ ਹੀ ਦੱਸ ਦੇ ਯਾਰ।
ਇੱਕ ਸਾਡੇ
ਮੈਨੂੰ ਆਪਦਾ ਕਰਕੇ ਜਮੀ ਜਾਇਜ਼।
ਇੱਕ ਗੱਲ ਇੱਕ ਐਸੇ ਇੱਥੇ ਰੱਖ ਲੋੜ ਇਹ
ਸਿੱਧੀ ਲਕੀਰ ਮਾਰਦੇ ਯਾਰ ਵੀ।
ਯਾਰ 500 ਹੋਰ ਘੱਟ ਦੇ ਦੇ ਬਸ।
500 ਨਾਲ ਤਾਂ ਕੀ ਹੈ, 500 ਵੱਧ ਲੈ ਲਾਂਗੇ।
ਯਾਰ ਬੱਕਰੀਆਂ ਵੀ ਚੰਗੀਆਂ ਫੜਦਾ ਫਿਰ ਉਹੀ ਗੱਲ, ਤੂੰ ਤਾਂ ਕਹਿੰਦਾ ਵੀ ਚੀਜ਼ ਵੀ ਚੰਗੀ ਲੈ ਲਾ, ਪੈਸੇ ਵੀ ਨਾ ਲਾਵਾਂ।
ਆਪਦੇ ਹੀ ਜਵਾਕ ਨਹੀਂ।
ਜਾਂ ਤੂੰ 500 ਹੋਰ ਪਾ ਯਾਰ।
ਹਾਂ।
ਫੇਰ ਨਹੀਂ ਬਣਨਾ ਯਾਰ, ਮੈਂ ਤਾਂ ਤੁਹਾਨੂੰ ਰਾਹ ਹੀ ਦਿੱਤਾ ਯਾਰ।
16.5 ਬੱਕਰੇ ਦੇ ਯਾਰ।
ਨਹੀਂ ਬਣਨਾ।
ਹੈਂ?
ਨਹੀਂ ਬਣਨਾ ਯਾਰ, ਅੱਛਾ ਬੜਾ।
ਉਹ ਕਿੱਥੇ ਬਣੂਗਾ ਚਾਚਾ, ਦੱਸ ਦੇ ਯਾਰ।
500 ਹੋਰ ਘੱਟ ਦੇ ਦੇ 40 ਬਸ।
ਫੇਰ ਨਹੀਂ ਬਣਦਾ।
ਦੋ ਘੱਟ 40 ਦਾ ਕਹਿੰਦਾ ਇਹ।
ਹਾਂ, ਫਿਰ ਇੱਕ 500।
500 ਘੱਟ।
ਨਾ, ਦੋ ਘੱਟ ਦੋ 500 ਘੱਟ ਗਿਆ।
ਨਹੀਂ, ਸਾਰੀਆਂ ਵਾਰ 500 ਘੱਟ।
ਆ ਵੀ ਨਹੀਂ ਨਹੀਂ ਭਾਈ ਮੈਂ ਕੋਈ ਨਹੀਂ।
ਨਹੀਂ, ਤੂੰ ਲੈ ਕੇ ਤਾਂ ਨਹੀਂ ਭਾਈ।
ਜਾਂ ਤੂੰ ਯਾਰ ਰਾਹ ਪਾਏ ਨੇ ਪੈਸੇ ਬੱਕਰੇ ਹੈ ਨਹੀਂ ਯਾਰ, ਹੁਣ ਜਿਵੇਂ ਚੱਲਦਾ ਮਾਹੌਲ ਯਾਰ।
ਵੇਚ ਕੇ ਜੇ ਤਾਂ ਧਾਰ ਧੂਰ ਵੇਚਤੀਆਂ ਤਾਂ ਕਹਿ ਸਕਦੇ ਨਗਦ ਨੂੰ ਅਗਲਾ ਤੈਨੂੰ ਪੈਸੇ ਦਿੰਦਾ ਨਹੀਂ।
ਨਹੀਂ, ਚੱਲ ਐਂ ਤਾਂ ਕੌਣ?
ਨਹੀਂ ਯਾਰ।
ਚੰਗੀਆਂ ਬੱਕਰੀਆਂ ਨੇ।
ਚੰਗੀਆਂ ਕਾਹਨੂੰ ਨਹੀਂ, ਚੰਗੀਆਂ ਹੁੰਦੇ ਫੇਰ ਤਾਂ 40 40 ਮੰਗਦਾ ਤੂੰ ਇੱਕ ਦਾ ਕਿਉਂ ਮਿੱਠੂ?
ਕਿਵੇਂ ਕਰਾਇਆ ਹੁਣ, ਕਿੰਨਾ ਫਰਕ ਰਹਿ ਗਿਆ ਯਾਰ?
ਸਾਰੇ ਪਿਆਰੇ ਤਾਂ ਬੜਾ ਪਹਿਲ ਫੜਾ ਦੇ।
ਹੋਰ ਕਰੂੰਗਾ ਹਜੇ, ਖੜ ਜਾ ਮਾੜਾ ਜਿਹਾ।
ਹੋਰ ਨਹੀਂ ਕਰਨਾ।
ਨਾ 1000 ਰੁਪਏ ਹੋਰ ਪਾ ਲਾ ਯਾਰ।
ਨਹੀਂ।
ਚੱਲ ਆ 17 ਕਹਤਾ ਇਹਨੇ ਬਾਈ ਤੈਨੂੰ।
ਹੈਂ?
ਜੇ ਮੰਨਦਾ ਜੇ ਤਾਂ ਹਾਂ ਕਰਦੇ ਨੇ, ਚੁੱਪ ਕਰਦੇ ਹੈ।
17 17 ਲਓ ਬਈ, ਖਾਣ ਵੀ ਪਹੁੰਚ ਚੁੱਕਿਆ।
ਐ ਨਾ ਕਰਿਆ ਕਰ ਦੇ ਦੇ ਯਾਰ।
ਓਏ ਬੇਦਾ ਹੁਣ।
ਲੱਗ ਗਿਆ ਫੇਰ ਹੀ ਦੇਵਾਂਗੇ।
ਉਹ ਬੇਦਾ ਹੁਣ, ਉਹ ਬੇਦਾ।
ਵੇਚ ਤਾਂ ਦੇ ਫਿਰ ਹੁਣ, ਜੇ ਮੁੱਲ ਲੱਗੂ ਫੇਰ ਹੀ ਵੇਚੇਗਾ।
ਯਾਰ 17.5 ਬੱਕਰੇ ਬੂਟੇ ਦੇ ਹੋ ਗਏ ਯਾਰ, ਬਸ ਫੜਾ ਦੂੰ।
ਨਹੀਂ ਮਹਾ।
ਬੜਾ ਫੜਾ ਦੇ, ਉਹ ਫੜਾ ਦੇ, ਮੰਨ ਗੱਲ ਮੰਨ ਲੈ ਯਾਰ, ਉਹ ਮੰਨ ਲੈ ਗੱਲ, ਫੜਾ ਦੇ ਯਾਰ।
ਉਹਨੇ ਬਿਨ ਪੱਤੀ 500 ਪਾਤਾ।
ਪਾਤਾ ਯਾਰ।
ਨਹੀਂ ਨਾ ਕਰ।
ਉਹ ਨਹੀਂ ਨਾ ਕਰ ਯਾਰ ਯਾਰ।
ਨਹੀਂ, ਤੇਰੀ ਮਰਜ਼ੀ ਹੈ।
ਨਹੀਂ ਨਾ ਕਰ ਯਾਰ।
ਉਹ ਤੂੰ ਕੀ ਆਖਿਆ?
ਮੈਂ ਤਾਂ 2 ਘੱਟ 40 ਦੀਆਂ ਕਹਤਾ ਯਾਰ, ਮੈਂ ਕਿਹਾ ਦੇਣ ਲੈਣ ਬੱਕਰੇ ਤੂੰ ਘੱਟ ਆਪਾਂ ਦਿੰਦੇ।
35 ਦਾ ਕੰਮ ਫਰਕ ਤਾਂ ਹੈ ਨਹੀਂ ਕੋਈ ਤੇਰਾ ਕਿਤੇ।
ਉਹ ਨਾਮ ਹੋਗਾ ਯਾਰ।
ਵੇਚਣੀ ਆ ਗਿਆ, ਐ ਨਾ ਕਰ।
ਫਿਰ ਤਾਂ ਹੁਣ ਤਾਂ 1000 ਹੋਰ ਹੋ ਗਿਆ ਯਾਰ।
ਕਿਹੜੀ ਕਿਹੜੀ ਆ ਗਈ?
ਪਾ ਦੋਨਾਂ ਨੇ।
ਉਹ ਤਾਂ ਠੀਕ ਲੱਗ ਰਹੀ ਹੈ ਯਾਰ।
ਤਾਂ ਹੁਣ 17.5 ਹੋ ਗਿਆ।
17.5 ਨੂੰ 35 ਹੋ ਗਿਆ।
35 ਹੋ ਗਿਆ ਯਾਰ।
35 ਹੋ ਗਿਆ ਫਿਰ, ਠੀਕ ਆ ਯਾਰ।
ਮਗਰ ਬਾਤ ਰਹਿ ਗਿਆ ਠੀਕ ਆ।
ਨਹੀਂ ਪੈਂਦੀਆਂ।
ਲੈ ਬੁੜੇ ਨਾਲ
ਆਉਂਦੀਆਂ ਨੇ ਘੱਟ।
ਇਹ ਤੂੰ ਆਪਣੇ ਆਏ ਨਾਲ।
ਇਦੂ ਨਾਲ ਗੱਲ ਕਰ ਲਾ।
ਚੱਕ।
ਨਹੀਂ ਯਾਰ, ਗੱਲ ਤਾਂ
ਪੈ ਵੀ ਪੁੱਗਦੀ ਆ।
ਇਹ ਆਪ ਹੀ ਤੂੰ ਆ।
ਨਾ ਨਾ।
ਹੈਂ? ਹਾਂ ਓਏ।
ਇਹੋ ਜਿਹੀ ਗੱਲ।
ਇੱਥੇ ਚਲਾ ਲਾਂ ਗੱਡੀ।
ਕਿਆ ਗੱਲਾਂ ਹੁੰਦੇ ਫਿਰ ਆਪਾਂ ਮੰਡੀ ਤੇ ਨਹੀਂ ਸੀ ਆਉਂਦੇ।
ਦੱਸ।
ਤੇਰਾ ਨਾਲ ਫਰਦਾ ਵੀ ਦੋ ਵਿਕਦੇ ਨੇ ਭਾਈ।
ਨਹੀਂ ਮੈਂ ਕਿਹਾ।
ਤੂੰ ਮੈਨੂੰ ਫੋਨ ਲਾ ਕੇ ਦੇ ਤੈਨੂੰ ਕਿ ਮੈਂ ਲਾਵਾਂ ਉਹਨੂੰ?
ਆਪ ਹੀ ਲਾ ਲਾ।
ਲਾ ਲਾ, ਕੋਈ ਨਹੀਂ ਫੋਨ।
ਉਹ ਲਾ, ਪੁੱਛ ਲੈਨੇ ਉਹਨੂੰ ਵੀ ਭਾਈ ਬੰਦਾ ਜਰਾ ਉਹ ਕਰ।
ਤੈਨੂੰ ਹੋਰ ਦੱਸ ਦੇਣਾ, ਫੋਨ ਚਾਹੇ ਲਾ ਲਾ, ਉਹ ਇਹਦਾ ਵੀ ਪਿਓ ਹੈ।
ਉਹ ਨਹੀਂ।
ਉਹਨੇ ਦੇਣੀਆਂ ਨਹੀਂ ਬੱਕਰੀਆਂ।
ਇਹਦਾ ਪਿਓ ਹੈ ਸਕਾ ਉਹ।
ਪਿਓ ਤਾਂ ਹੈਗਾ।
ਹਾਂ ਜੀ।
ਭਾਈ।
ਅਜੇ ਥੋੜਾ ਜਿਹਾ ਰੜਾ ਹੈ।
ਨਾ ਨਾ, ਆਪਾਂ ਨੂੰ ਤਾਂ ਵਿਚਾਰਾ ਇਹ ਵੀ ਉਹੀ।